ਲਓ ਜੀ, ਦਿਨ ਦੀ ਸ਼ੁਰੂਆਤ ਕਰਨ ਲੱਗੇ ਸੀ ਕੰਮ ਤੇ, ਤੇ ਆਪਣੇ ਕੋਲ ਆਪਣਾ ਫਰੈਂਡ ਆਇਆ ਬਾਦਸ਼ਾਹ, ਤੇ ਆਪਣਾ ਹਮੇਸ਼ਾ ਹਾਲ ਚਾਲ ਪੁੱਛਦਾ ਜਦੋਂ ਵੀ ਮੈਂ ਕੌਫੀ ਪੀਂਦਾ ਖੜ੍ਹ ਕੇ ਇੱਥੇ। ਤੇ ਹੋਰ ਕੋਈ ਫਰੈਂਡ ਬਣੇ ਨਾ ਬਣੇ ਤੁਹਾਡਾ ਕਿਤੇ, ਪਰ ਜਾਨਵਰ ਤੁਹਾਡਾ ਹਮੇਸ਼ਾ ਹੀ ਫਰੈਂਡ ਬਣਦੇ ਆ, ਹਮੇਸ਼ਾ ਹੀ ਤੁਹਾਡੇ ਔਖੇ ਸੌਖੇ 'ਤੇ ਸਾਥ ਨਿਭਾਉਂਦੇ ਆ। ਜਾਨਵਰਾਂ 'ਚ ਰੱਬ ਵੱਸਦਾ। ਤੇ ਉਹ ਭੱਜ ਗਿਆ। ਲਓ ਜੀ, ਆਪਾਂ ਬਹਿ ਗਏ ਹਾਂ ਟਰੈਕਟਰ 'ਤੇ, ਸੰਡੇ ਵਾਲਾ ਦਿਨ ਆ ਤੇ ਇੰਗਲੈਂਡ ਦੇ ਵਿੱਚ ਕੰਮ ਬਹੁਤ ਆ। ਇੱਕ ਇਹ ਵੀ ਕੰਮ ਆ ਘਾਹ ਕੱਟਣ ਦਾ। ਬਹੁਤ ਲੋਕ ਸੰਡੇ ਵਾਲੇ ਦਿਨ ਘਾਹ ਕੱਟਦੇ ਆ ਤੇ ਆਪਾਂ ਵੀ ਕੰਮ ਖਿੱਚਤਾ, ਟਰੈਕਟਰ ਦੇ ਉੱਤੇ ਬਹਿ ਗਏ ਆ, ਬਾਬੇ ਦਾ ਨਾਮ ਲਿਆ ਤੇ ਚੱਕਤਾ ਟਰੈਕਟਰ। ਫੋਰ ਬਾਈ ਫੋਰ ਆ ਇਹ ਵੀ, ਉਨਾਹਠ ਗਿਆਰਾਂ ਦਾ ਛੋਟਾ ਵੀਰ ਆ ਇਹ। ਤੇ ਜਾਂਦੇ ਜਾਂਦੇ ਆਪਣੇ ਸਾਹਮਣੇ ਆ ਗਿਆ ਸਿਆਵਾਂ ਦਾ ਦਰਖਤ, ਤੇ ਨਾ ਤਾਂ ਇਹ ਵਿਚਾਰੇ ਸਿਓ ਖਾਣ ਜੋਗੇ ਆ, ਦੇਖ ਲਓ ਤੁਸੀਂ, ਇਹ ਲਾਲ ਲਾਲ ਹੋ ਜਾਂਦੇ ਆ ਪਰ ਪੂਰੇ ਲਾਲ ਨਹੀਂ ਹੁੰਦੇ, ਨਾ ਤਾਂ ਇਹ ਖਾਣ ਜੋਗੇ ਆ, ਬਸ ਇਹਨਾਂ ਡਿੱਗ ਕੇ ਟਰੈਕਟਰ ਦੇ ਥੱਲੇ ਆਉਣਾ ਹੁੰਦਾ ਤੇ ਕਟਰ ਨੇ ਇਹਨਾਂ ਦੇ ਕਰ ਦਿੰਦੇ ਹੁੰਦੇ ਚਾਰ ਫਾੜੀਆਂ। ਤੇ ਵਿਚਾਰੇ ਨਾ ਇਹ ਜਾਨਵਰਾਂ ਦੇ ਕੰਮ ਆਉਂਦੇ ਕਿਉਂਕਿ ਖੱਟੇ ਬਹੁਤ ਹੁੰਦੇ ਆ। ਤੇ ਆਪਾਂ ਦੇਖਦੇ ਦੇਖਦੇ ਮੂਹਰੋਂ ਟਰੈਕਟਰ ਕਰ ਯੂ ਟਰਨ 'ਤੇ ਘੁਮਾ ਤਾ, ਤੇ ਘੁੰਮਦਾ ਘੁੰਮਦਾ ਟਰੈਕਟਰ ਦੇਖਿਆ ਵੀ ਤੇਲ ਘੱਟ ਆ ਗਿਆ, ਮੈਂ ਕਿਹਾ ਚੱਲ ਤੇਲ ਪਵਾ ਲਈਏ। ਘਾਹ ਕੱਟਦੇ ਕੱਟਦੇ ਨਿਗਾਹ ਪਈ ਗੋਰਿਆਂ 'ਤੇ, ਇਹ ਵੀ ਚੱਲੇ ਪਤੰਦਰ ਸੰਡੇ ਨੂੰ ਸਾਈਕਲਿੰਗ ਕਰਨ ਤੇ ਆਪਾਂ ਨੂੰ ਕਰਕੇ ਗਏ ਗੁੱਡ ਲੱਕ। ਲਓ ਜੀ, ਯਾਰ ਦੋਸਤ ਨੂੰ ਆਪਾਂ ਫਿਰ ਗਏ ਹਾਂ ਕੰਮ ਤੋਂ ਬਾਅਦ ਲੈਣ। ਆਹ ਖੜ੍ਹੇ ਨੇ ਪੰਜਾਬੀ ਭਰਾਵਾਂ ਦੇ ਟਰੱਕ ਵੋਲਵੋ ਵਾਲੇ ਝੋਟੇ, ਕਹਿੰਦੇ ਝੂਲਦੇ ਨਿਸ਼ਾਨ ਰਹਿਣ ਹਮੇਸ਼ਾ ਪੰਥ ਮਹਾਰਾਜ ਦੇ। ਤੇ ਉਸ ਤੋਂ ਬਾਅਦ ਆਪਾਂ ਗਏ ਘਰੇ, ਤੇ ਆਹ ਦੋਨੇ ਕੰਜਰ ਇੱਥੇ ਲੜਦੇ ਹੀ ਰਹਿੰਦੇ ਨੇ, ਤੇ ਥੱਲੋਂ ਦੀਦੀ ਦੀ ਇਹਨਾਂ ਨੂੰ ਆਵਾਜ਼ ਪੈਂਦੀ ਹੈ ਹਮੇਸ਼ਾ, ਨਹੀਂ ਘਰ ਛੱਡ ਦਿਓ, ਘਰ ਛੱਡ ਦਿਓ, ਓਏ ਹਟ ਜਾਓ, ਮੇਰਾ ਵੀ ਸਮਾਨ ਚੁਕਾਓਗੇ। ਬਾਏ ਬਾਏ, ਚੰਗਾ ਜੀ, ਮਿਲਦੇ।